ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੀ ਇੱਕ ਹੋਰ ਵੀਡੀਓ ਦੇ ਵਿੱਚ। ਤੇ ਲੈ ਕੇ ਪ੍ਰਮਾਤਮਾ ਦਾ ਨਾਮ ਕਰਤੀ ਕੰਬਾਈਨ ਚਾਲੂ ਆਪਣੇ ਯਾਰ ਬਚਿੱਤਰ ਸਿੰਘ ਦੇ। ਹਾਂਜੀ, ਕੀ ਹਾਲ ਚਾਲ ਜੀ? ਕੀ ਗੱਲ, ਮਸ਼ੀਨ ਨਹੀਂ ਚਾਲੂ ਕੀਤੀ?
ਮਸ਼ੀਨ ਮਖਾਂ ਚੱਲ ਤੇਰਾ ਮਹੂਰਤ ਕਰਾ ਦਈਏ।
ਬੰਦਾ ਬਿਜ਼ੀ ਸੀ ਯਾਰ, ਕੀ ਬਾਹਲਾ ਹੈ।
ਹੈਂ, ਆਪਾਂ ਮਖਾਂ ਫੇਰ ਕਰ ਲਾਂਗੇ।
ਚਲੋ।
ਹੋਰ?
ਹੋਰ ਨਵੀਂ ਤਾਜ਼ੀ?
ਬਸ ਕੀ ਨਵੀਂ ਤਾਜ਼ੀ, 1500 ਨੂੰ ਪੱਕੀ, 4 ਕਿੱਲੇ ਮਖਾਂ ਚੱਲ।
ਤੇ ਕੀ ਕਹਿੰਦੀ ਯਾਰ, ਕੀ ਇਹ?
ਬਸ ਇਹ ਤਾਂ ਕਹਿੰਦੀ ਆ ਬਸ। ਨਹੀਂ।
ਕੋਈ ਪੰਗਾ ਨਾ ਲੈ ਮੇਰੇ ਪਿੱਛੇ ਲੱਗ ਕੇ ਆਏ।
ਪੰਗਾ ਨਾ ਲੈ ਲਿਓ। ਹਾਂ।
ਬਾਕੀ ਜ਼ਿਮੀਂਦਾਰ ਨੂੰ ਮਾਰ ਰਹੀ ਚਾਰ ਚੁਫੇਰਿਓਂ। ਬਾਕੀ ਸਫਾਈ ਚੈੱਕ ਕਰਾਉਂਦੇ ਆ। ਸਫਾਈ ਦੇਖ ਲਓ ਤੁਸੀਂ, ਸਫਾਈ ਤਾਂ ਪੂਰੀ ਆ। ਬਾਈ ਫਿਰ ਬਿਜ਼ੀ ਸੀ ਯਾਰ, ਕੀ ਕੰਧ ਡਿੱਗ ਗਈ ਇੱਕ ਮੀਂਹ ਕਰਕੇ। ਉਧਰ ਮਿਸਤਰੀ ਲੱਗੇ ਹੋਏ ਘਰੇ, ਟਾਈਮ ਹੀ ਲੱਗਣ ਡਿਆ ਸੀ। ਮੈਂ ਚੱਲ ਕੋਈ ਨਹੀਂ, ਟੈਨਸ਼ਨ ਨਹੀਂ ਲੈਣੀ ਮੈਂ। ਬਾਕੀ ਝੋਨੇ ਵਾਲੇ ਮਾੜੇ ਹਾਲਾਤ ਐਤਕੀ, ਖਿੱਚ ਕੇ ਆ 40-45 ਸਿਰਾ ਹੀ ਆ ਨਾ। ਤੁਸੀਂ ਮੰਨ ਲਓ ਵੀ ਆ 2 ਕਿੱਲੇ ਆ।
2 ਕਿੱਲੇ।
ਤੇ ਉਹ ਪਰਾਂ ਕਿੰਨੇ ਗੇੜੇ ਲੱਗੇ ਆ? 2 ਕਿੱਲਿਆਂ 'ਚ ਆਹ ਦਾਣੇ ਹੋਏ ਆ। ਕਿੱਥੇ 2 ਕਿੱਲੇ ਨੇ ਟਰਾਲੀ ਭੇਜਤੀ ਹੈ?
ਨਹੀਂ, 50 ਪਲੱਸ ਜਾਊਗਾ।
ਹੈਂ?
50 ਤੋਂ ਟੱਪ ਜੂਗਾ।
ਬਾਕੀ ਉਧਰ ਪ੍ਰਮਾਤਮਾ ਹੀ ਕਹਿੰਦਾ ਕੋਈ ਨਹੀਂ, ਤਗੜੇ ਹੋ ਜਾਓ, ਆ ਗਿਆ ਪਿੱਛੇ ਪਿੱਛੇ ਤੁਹਾਡੇ। ਚੜ੍ਹ ਗਿਆ ਇੱਧਰ ਬੱਦਲ। ਚਲੋ ਮਿਲਦੇ ਆ ਟਰੈਕਟਰ ਕੱਢਣ ਲੱਗੇ। ਲਓ ਜੀ, ਇੱਧਰ ਕਰਤਾ ਕੰਮ, ਉਹੀ ਜ਼ਿਆਦਾ ਡਰ ਸੀ। ਇਹ ਉਮੀਦ ਸੀ ਮੈਨੂੰ ਤੇਰੇ ਤੋਂ। ਕਹੀ ਨਹੀਂ ਲੈ, ਮਿੱਟੀ ਅੜ ਗਈ ਗਾੜੀ।
ਬੈਕ ਕਰ ਲਾ, ਬੈਕ। ਬੈਕ ਕਰਕੇ ਫੱਟੀ ਲਾ। ਰੁਕ ਜਾ, ਪਰਾਲੀ ਪਾ ਲਈਏ। ਬੈਕ ਕਰ। ਬੈਕ ਕਰ। ਪਰਾਲੀ ਪਾ, ਪਰਾਲੀ, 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 ਪਰਾਲੀ ਪਾ ਲਾ, ਪਰਾਲੀ। ਬੱਲੇ, ਬੱਲੇ, ਬੱਲੇ। ਓ ਤਾਂ। ਤੂੰ ਆ ਕਢਾਤਾ, ਗਲਤੀ ਕਰ ਗਿਆ ਜਿੱਥੇ ਲਿਫਟ ਕੀਤੀ। ਫੱਟੀ ਲਾ ਕੇ। ਫੱਟੀ ਲਾ ਲਾ, ਫੱਟੀ। ਗਈ, ਗਈ, ਝਟਕਾ ਮਾਰ, ਝਟਕਾ। ਝਟਕਾ ਮਾਰ, ਝਟਕਾ। ਅੱਗੇ ਕਰਕੇ ਮਾਰ ਝਟਕਾ ਆਪੇ ਪਿੱਛੇ। ਨਾ ਭਾਊ, ਨਾ।
ਹਾਏ, ਹਾਏ, ਹਾਏ।
ਆ ਬੰਦਾ ਐਨਕਾਂ ਲਾਈ ਆਉਂਦਾ, ਇਹਨੇ ਟਰਾਲੀ ਖਬੋਤੀ।
ਮੇਰੇ ਤੋਂ ਪਹਿਲਾਂ ਤੂੰ ਆਇਆ, ਤੂੰ ਖਬੋਈ ਆ।
ਹਾਂ। ਜਿਹੜੇ ਲੱਛਣ ਆ, ਜਾਊਗੀ।
ਖਿੱਚ ਕੇ ਕੱਲਾ ਹੀ। ਰੁਕ ਜਾ।
ਆਰਾਮ ਨਾਲ ਖਿੱਚੀ ਜਾਣੀ ਆ। ਓਏ।
ਦੋ ਦੰਦ ਕੱਢ ਦੇ, ਦੋ ਦੰਦ ਕੱਢ ਦੇ।